ਤੰਦਰੁਸਤੀਆਂ ਬਖਸ਼ਦੇ ਆ ਰਹੇ ਹੋ, ਗਾਂਹ ਤੰਦਰੁਸਤੀਆਂ ਬਖਸ਼ਦੇ ਰਹਿਣਾ, ਇਸ ਪਰਿਵਾਰ ਦੇ ਵਿੱਚ ਵਾਧੇ ਦੇਣਾ, ਕਿਰਪਾ ਕਰਨਾ ਮਾਤੇਸ਼ਵਰੀ। ਇਹਨਾਂ ਦੇ ਰੁਕੇ ਹੋਏ ਕੰਮ ਜਿਹੜੇ ਨੇ ਸਭ ਰਾਸ ਹੋ ਜਾਣੇ ਚਾਹੀਦੇ ਨੇ। ਇਹਨਾਂ ਦੇ ਬੱਚਿਆਂ ਦਾ ਕੰਮ ਰਾਸ ਹੋਣਾ ਚਾਹੀਦਾ ਹੈ। ਇੱਕ ਮਹਾਰਾਣੀ ਤੇਰੇ ਅੱਗੇ, ਅੱਗੇ ਵੀ ਇੱਕ ਦਿਨ ਅਰਜ਼ ਕੀਤੀ ਸੀ, ਅੱਜ ਫੇਰ ਤੇਰੇ ਮੈਂ ਦੁਬਾਰਾ ਅਰਜ਼ ਕਰਦਾ ਕਿ ਇਹਨਾਂ ਦੇ ਲੜਕੇ ਦੀ ਜੋ ਸ਼ਾਦੀ ਦਾ ਕੰਮ ਰੁਕਿਆ ਹੋਇਆ ਹੈ, ਉਸ ਦਾ ਬੰਧਨ ਖੁਲਵਾ ਦੇਵੋ। ਆਪਣੇ ਬੱਚੇ ਨੂੰ ਦੱਸ ਕੇ ਜਿਸ ਤਰ੍ਹਾਂ ਵੀ ਤੁਸੀਂ ਕਹੋਗੇ ਉਸੇ ਤਰ੍ਹਾਂ ਕਰਨਗੇ। ਇਹਨਾਂ ਦੀ ਕਿਰਪਾ ਕਰੋ, ਇਹਨਾਂ ਬੱਚਿਆਂ ਦੀ ਬਹੁਤ ਤੁਹਾਡੀ ਕਿਰਪਾ ਹੈ, ਕੋਈ ਕਮੀ ਨਹੀਂ, ਕੋਈ ਪੇਸ਼ੀ ਨਹੀਂ ਇਸ ਕਰਕੇ। ਪਰ ਫਿਰ ਵੀ ਇੱਕੋ ਕਮੀ ਜਿਹੜੀ ਇਹਨਾਂ ਨੂੰ ਸੋਚਦੀ ਹੈ ਕਿ ਬੱਚੇ ਬਹੁਤ ਨੇਕ ਨੇ ਤੇ ਗਾਂਹ ਨੇਕ ਬਣੇ ਰਹਿਣ, ਤੇ ਇਹਨਾਂ ਦੇ ਜਿਹੜਾ ਕੰਮ ਰੁਕਿਆ ਹੋਇਆ, ਮਹਾਰਾਣੀ ਮੇਨ ਜਿਹੜਾ ਕੰਮ ਰੁਕਿਆ ਹੋਇਆ, ਉਸ ਦੀ ਤੁਸੀਂ ਆਪ ਅਗਵਾਈ ਕਰਕੇ ਤੇ ਉਸ ਬੱਚੇ ਦਾ ਕਾਰਜ ਰਾਸ ਕਰੋ ਤੇ ਉਸ ਬੱਚੇ ਦੀ ਸ਼ਾਦੀ ਕਰਵਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਹਾਰਾਣੀ ਕਿਰਪਾ ਕਰੋ। ਮਹਾਰਾਣੀ, ਮੈਂ ਆਪਣੇ ਵੱਲੋਂ ਤੁਹਾਡਾ ਸ਼ਾਦੀ ਹੋਣ ਤੇ ਇੱਕ ਜਾਗਰਣ ਕਰਵਾਵਾਂਗਾ, ਇਹਨਾਂ ਨੂੰ ਕਹਿ ਕੇ ਕਰਵਾਵਾਂਗਾ, ਇਹਦਾ ਜਾਗਰਣ ਹੋਵੇਗਾ। ਪਰ ਇਹ ਕੰਮ ਅੱਜ ਮੈਂ ਤਰੀਕ ਨਹੀਂ ਮਿੱਥਦਾ, ਪਰ ਇਹਨਾਂ ਨੂੰ ਇੰਨਾ ਕੁ ਵਾਅਦਾ ਕਰਦਾ ਕਿ ਸ਼ਾਦੀ ਹੋ ਜਾਏਗੀ ਤੇ ਜਾਗਰਣ ਕਰਵਾਉਣਗੇ। ਜੈਕਾਰਾ ਮਾਂ ਚਿੰਤਪੁਰਨੀ ਦਾ। ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ।
ਬੋਲ ਸਾਚੇ ਦਰਬਾਰ ਕੀ ਜੈ।
ਇੱਥੇ
ਪਿੱਛੇ ਆਓ, ਪਿੱਛੇ, ਪਿੱਛੇ, ਪਿੱਛੇ। ਪੂਰਾ ਦਿਖਾਓ ਆਪਣਾ। ਖੜ ਦੋ।
ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਮੁਬਾਰਕਾਂ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਹਾਂਜੀ।
ਪਿੱਛੇ ਵਾਲੇ ਤੁਸੀਂ ਨਾਰਾਜ਼ ਹੋ, ਜਿਹੜਾ ਕੰਮ ਤੁਸੀਂ ਬਹਿ ਕੇ ਕਰ ਰਹੇ ਸੀ ਉਹੀ ਕੰਮ ਖੜੇ ਹੋ ਕੇ ਕਰ ਰਹੇ ਹੋ, ਤਾਂ ਗੱਲ ਨਹੀਂ ਬਣਨੀ। ਜਿਹੜੇ ਜਿਹੜੇ ਮਾਂ ਲਈ ਆਏ, ਆਓ ਫਿਰ ਨੱਚ ਕੇ ਹਾਜ਼ਰੀ ਦੋਨੋਂ ਹੱਥ ਉੱਤੇ।
क्या बात है! जय हो! वो हाथ में गड़वी गंगा जल पानी, वो हाथ में चरण धुलाना पिलाओ मेरी माँ। वो चरण धुलाना पिलाओ मेरी माँ। ओ दिल। ਤੁਸੀਂ ਨਾਰਾਜ਼ ਹੋ? ਮਹਾਰਾਣੀ ਹੈ, ਜਿਹੜਾ ਅੱਜ ਨਾ ਨੱਚ ਕੇ ਹਾਜ਼ਰੀ ਲਾਵੇ ਤੇ ਵੀ ਤੇਰੀ ਵੀ ਮਰਜ਼ੀ ਹੈ। ਹਾਂ, ਜਿਹੜੇ ਜਿਹੜੇ, ਕਿਆ ਬਾਤ। ਤੁਸੀਂ ਨਾਰਾਜ਼ ਹੋ? ਪਿੱਛੇ ਵਾਲੇ ਆ ਜਾਓ ਅੱਗੇ, ਨੱਚ ਕੇ ਜ਼ਰਾ ਮਾਈ ਨੂੰ ਮਨਾਈਏ। ਆ ਜਾਓ ਅੱਗੇ ਅੱਗੇ। 1, 2, 3। ਚੱਲ ਗਏ? ਚਲੋ ਕੋਈ ਨੀ। ਇਹ ਸਾਰੇ ਜਿਹੜੇ ਜਿਹੜੇ ਕਹਿੰਦੇ ਕਿ ਮਾਂ ਨੇ ਸਾਨੂੰ ਬੁਲਾਇਆ, ਕਰੋ ਹੱਥ ਉੱਤੇ। ਅਬ ਕਹਿ ਦਈਏ। ਉਹ ਚਲੋ ਬੁਲਾਵਾ ਆਇਆ ਹੈ, ਉਹ ਚਲੋ।